Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਚੋਣਾਂ 2024 ਦੇ ਤਹਿਤ ਅਸੀਂ ਅੱਜ ਪੁੱਜੇ ਹਾਂ ਲੋਕ ਸਭਾ ਹਲਕਾ Fatehgarh Sahib ਵਿਖੇ। Fatehgarh Sahib ਸ਼ਹੀਦਾਂ ਦੀ ਧਰਤੀ ਦੇ ਤੌਰ ਤੇ ਆਪਾਂ ਸਾਰੇ ਪੂਜਦੇ ਹਾਂ, ਸਤਿਕਾਰਦੇ ਹਾਂ। Fatehgarh Sahib ਤੋਂ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ Gurpreet Singh GP ਇਸ ਵਕਤ ਮੈਦਾਨ 'ਚ ਨੇ। Gurpreet Singh GP Dainik Savera ਨਾਲ ਬਣੇ ਹੋਏ ਨੇ। GP ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਜੀ, ਪਹਿਲਾਂ ਤਾਂ ਤੁਸੀਂ Fatehgarh Sahib ਤੋਂ ਜਿਹੜਾ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਤੇ ਉਸੇ ਦਿਨ ਹੀ ਤੁਹਾਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਕੀ ਲੱਗਦਾ ਜੀ ਕਿ ਪਹਿਲਾਂ ਤੋਂ ਤਾਂ ਤਿਆਰੀ ਸੁਭਾਵਿਕ ਹੈ ਕਿ ਨਹੀਂ ਹੋਏਗੀ, ਤੁਸੀਂ ਇਸ ਵਾਰ ਲੋਕ ਸਭਾ ਲੜਨੀ ਹੈ, ਤਾਂ ਅਚਾਨਕ ਹੀ ਤੁਹਾਡਾ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਆਉਣ ਦਾ ਪ੍ਰੋਗਰਾਮ ਬਣਨਾ ਤੇ ਨਾਲ ਦੀ ਨਾਲ ਹੀ ਤੁਹਾਨੂੰ ਵੱਡੀ ਜ਼ਿੰਮੇਵਾਰੀ ਮਿਲ ਜਾਣੀ ਕਿ ਤੁਸੀਂ ਲੋਕ ਸਭਾ ਦੇ ਉਮੀਦਵਾਰ ਹੋਵੋਗੇ, ਕਿਸ ਤਰ੍ਹਾਂ ਰਹੀ ਇਹ ਚੁਣੌਤੀ?
ਸਭ ਤੋਂ ਪਹਿਲਾਂ ਮੈਂ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ, ਮੈਨੂੰ ਟਿਕਟ ਦਿੱਤੀ ਹੈ। ਮੈਨੂੰ ਅੱਜ ਪੂਰੀ ਆਸ ਹੈ ਮੈਂ Fatehgarh Sahib ਤੋਂ ਇਹ ਸੀਟ ਜਿੱਤ ਕੇ ਭਗਵੰਤ ਮਾਨ ਜੀ ਦੀ ਝੋਲੀ ਤੇ ਕੇਜਰੀਵਾਲ ਸਾਹਿਬ ਦੀ ਝੋਲੀ 'ਚ ਪਾਵਾਂਗਾ।
ਜੀ, ਤੇ ਤੁਹਾਨੂੰ ਜਿਸ ਤਰ੍ਹਾਂ ਕਿਸੇ ਨੂੰ ਵੀ ਇਹ ਚਿੱਤ ਚੇਤਾ ਨਹੀਂ ਸੀ ਕਿ ਤੁਸੀਂ ਜਿਹੜਾ Fatehgarh Sahib ਤੋਂ ਜਿਹੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਵੋਗੇ, ਇਹ ਸਾਰੀ ਜਿਹੜੀ ਹੈਗੀ ਹੈ ਕਿਸ ਤਰ੍ਹਾਂ ਹੋਇਆ ਇਹ ਸਾਰਾ ਜਿਹੜਾ ਵੀ ਕਿ ਪਹਿਲਾਂ ਤੋਂ ਸੰਪਰਕ 'ਚ ਸੀ ਤੁਸੀਂ?
ਐਕਚੁਅਲੀ ਮੈਂ ਚਾਹੇ ਪਿਛਲੀ ਚੋਣ, ਮੈਂ ਦੱਸਦਾ ਜੀ, ਮੈਂ ਚਾਹੇ ਚੋਣ ਹਾਰਿਆ, ਬਾਈ ਚੋਣ ਹਾਰਿਆ, ਬਸੀ ਤੋਂ ਚੋਣ ਹਾਰਿਆ, ਪਰ ਮੈਂ ਫੀਲਡ ਵਰਕ ਕਦੇ ਵੀ ਨਹੀਂ ਛੱਡਿਆ, ਸਗੋਂ ਮੈਂ ਜ਼ਿਆਦਾ ਹੋਰ ਮਿਹਨਤ ਕੀਤੀ ਹੈ।
ਖਮਾਣੋ ਤੋਂ, ਬਸੀ ਪਠਾਣਾ ਤੋਂ ਜੀ। ਜੀ।
ਤੇ ਉਹ ਸਰਵੇ ਦੇ ਹਿਸਾਬ ਨਾਲ ਜਿਹੜੀ ਮੂਵਮੈਂਟ ਹੈ ਵੀ ਕੌਣ ਇੱਥੇ ਹਲਕਿਆਂ ਜਾ ਰਿਹਾ, ਕੌਣ ਦੁੱਖ ਸੁੱਖ ਜਾ ਰਿਹਾ, ਵੀ ਕੌਣ ਲੋਕਾਂ ਦੇ ਕੰਮ ਕਰ ਰਿਹਾ, ਇਹ ਸਹੀ ਮਾਇਨੇ 'ਚ ਇਹ ਸੀਗਾ ਜਿਹੜੀ ਫੀਡਬੈਕ ਹੈ, ਹਰ ਪਾਰਟੀ ਸਰਵੇ ਕਰਦੀ ਹੈ, ਸਰਵੇ ਦੇ ਹਿਸਾਬ ਨਾਲ ਟਿਕਟ ਦਿੱਤੀ ਹੈ।
ਜੀ। ਜੀ।
ਤੇ ਜਦੋਂ ਸਰਵੇ ਆਮ ਆਦਮੀ ਪਾਰਟੀ ਨੇ ਕਰਾਇਆ ਜਾਂ ਕੋਈ ਉਹ ਤਾਂ ਉਹ ਸਰਵੇ 'ਚ ਮੇਰਾ ਨਾਂ ਆਇਆ, ਤਾਂ ਮੈਨੂੰ ਤਾਂ ਭਗਵੰਤ ਮਾਨ ਜੀ ਨੇ ਟਿਕਟ ਦਿੱਤੀ ਹੈ।
ਜੀ, ਪਰ ਤੁਸੀਂ ਬਸੀ ਪਠਾਣਾ ਤੋਂ 2022 ਚ ਹਾਰੇ ਹੋ, ਉਸ ਤੋਂ ਪਹਿਲਾਂ ਤੁਸੀਂ ਕਾਂਗਰਸ ਦੇ ਜਿਹੜੇ ਨੇ MLA ਰਹੇ ਹੋ। ਬਸੀ ਪਠਾਣਾ ਤੋਂ ਤੁਸੀਂ ਸੁਭਾਵਿਕ ਹੈ ਕਿ ਆਮ ਆਦਮੀ ਪਾਰਟੀ ਦੇ ਵਿਰੋਧੀ ਲੜੇ ਸੀ, ਤਾਂ ਆਮ ਆਦਮੀ ਪਾਰਟੀ ਦਾ ਜੋ ਕਾਡਰ ਹੈ, ਇਹ ਵੀ ਪਾਰਟੀ ਲਗਭਗ 10 ਸਾਲ ਪੁਰਾਣੀ ਹੋ ਗਈ ਹੈ ਹੁਣ, ਤਾਂ ਉਹ ਕਾਡਰ ਨੇ ਤੁਹਾਨੂੰ ਐਕਸੈਪਟ ਕਰ ਲਿਆ?
ਹਾਂਜੀ, ਕਾਡਰ ਤਕਰੀਬਨ ਆਲਮੋਸਟ ਸਾਰੇ 100% ਦੇ ਕਰੀਬ ਜਿਹੜਾ ਕਾਡਰ ਹੈ ਉਹ ਮੇਰੇ ਨਾਲ ਹੈ। ਤੇ ਇਹ ਨਹੀਂ ਵੀ ਮੇਰੇ ਹਲਕੇ 'ਚ ਪੂਰੇ 9 ਦੇ 9 ਦੇ ਹਲਕੇ ਦੇ ਕਾਡਰ ਨਾਲ ਹੈ ਸਾਰੇ, ਜਿਵੇਂ ਸਾਰੇ ਵਲੰਟੀਅਰਸ ਨਾਲ, ਜਿੰਨੇ ਵੀ ਸਾਡੇ ਬਲਾਕ ਪ੍ਰੈਜ਼ੀਡੈਂਟ ਹੈ, ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ, ਉਹਦੇ ਨਾਲ ਮੇਰੀ ਸਾਰੇ ਨਾਲ ਮੀਟਿੰਗ ਹੋ ਗਈ। ਮੀਟਿੰਗ ਹੋਣ ਤੋਂ ਬਾਅਦ ਜਿਹੜੀ ਮੈਂ ਕੰਪੇਨ ਹੈ ਉਹ ਸ਼ੁਰੂ ਕੀਤੀ ਹੈ।
ਤੇ ਜੋ ਲੋਕ ਕਾਂਗਰਸ 'ਚ ਤੁਹਾਡੇ ਨਾਲ ਸਨ, ਕਿਉਂਕਿ ਤੁਸੀਂ ਨੁਮਾਇੰਦਗੀ ਵੀ ਕੀਤੀ ਹੈ, ਭਾਵੇਂ ਤੁਸੀਂ ਪਿਛਲੀ ਵਾਰੀ ਜਿੱਤ ਨਹੀਂ ਸਕੇ, ਉਹ ਤੁਹਾਡੇ ਨਾਲ ਕਿੰਨਾ ਕੁ ਤੁਹਾਡਾ ਕਾਡਰ ਕਾਂਗਰਸ ਦਾ ਤੁਹਾਡੇ ਹਲਕੇ 'ਚੋਂ ਆਇਆ?
ਕਾਂਗਰਸ ਦਾ ਸਾਡੇ Fatehgarh Sahib ਤੋਂ ਕਮ ਸੇ ਕਮ 60 ਸੇ 70% ਜਿਹੜਾ ਕਾਡਰ ਉਹ ਮੇਰੇ ਨਾਲ ਆ ਗਿਆ।
ਜੀ।
ਚਾਹੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਸੀਗੇ, ਚਾਹੇ ਬਲਾਕ ਸਮਿਤੀ ਦੇ ਚੇਅਰਮੈਨ ਸੀ, ਚਾਹੇ ਬਲਾਕ ਸਮਿਤੀ ਮੈਂਬਰ, ਚਾਹੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਘੱਟੋ ਘੱਟ ਆਉਣ ਵਾਲੇ ਟਾਈਮ 'ਚ ਵੀ ਸ਼ਾਇਦ ਕੱਲ੍ਹ ਹੀ ਬਹੁਤ ਲੋਕ ਮੈਨੂੰ ਜੁਆਇਨ ਕਰਨਗੇ।
ਕਾਂਗਰਸ ਤੋਂ ਜਿਹੜੇ ਨੇ ਤੁਸੀਂ?
ਹਾਂ, congress.
ਇਕੱਲੇ ਖਮਾਣੋ ਚੋਂ ਜਾਂ ਬਾਕੀ ਹੋਰ ਹਲਕਿਆਂ ਚੋਂ ਵੀ?
ਇਕੱਲੇ ਖਮਾਣੋ ਨਹੀਂ, ਸਾਰੇ ਤਕਰੀਬਨ ਆਲਮੋਸਟ, ਚਾਹੇ ਅਮਲੋਹ ਹੈ, ਚਾਹੇ Fatehgarh Sahib ਹੈ, ਚਾਹੇ ਮਤਲਬ ਖੰਨਾ ਵੀ ਹੈ, ਹਰ ਪਾਸੇ ਅੱਜ congress ਪਾਰਟੀ ਛੱਡ ਕੇ ਮੈਨੂੰ ਜੁਆਇਨ ਕਰ ਰਹੀ, ਕਿਉਂਕਿ ਮੇਰੇ ਲਿੰਕ ਸਾਰੇ ਹੈਗੇ ਆ, ਘੱਟੋ ਘੱਟ 9 ਹਲਕਿਆਂ 'ਚ ਮੇਰੇ ਲਿੰਕ ਨੇ। ਤੇ ਅੱਜ ਜਿਹੜੇ ਮੈਨੂੰ ਪਿਆਰ ਕਰਦੇ ਆ ਜਾਂ congress ਪਾਰਟੀ ਨਾਲ ਸੀ, ਉਹ ਵੀ ਆਪਣੇ ਮੈਨੂੰ ਜੁਆਇਨ ਕਰ ਰਹੇ ਆ। ਸਾਨੂੰ ਪੂਰੀ ਆਸ ਹੈ ਵੀ ਉਹ ਸਾਡੀ ਪੂਰੀ ਸਪੋਰਟ ਕਰਨਗੇ ਤੇ ਆਮ ਆਦਮੀ ਪਾਰਟੀ ਨੂੰ ਦਾ ਝੰਡਾ ਬੁਲੰਦ ਕਰਨਗੇ।
ਗੁਰਪ੍ਰੀਤ ਜੀ, ਦੇਖੋ, Fatehgarh Sahib ਹਲਕਾ ਜਿਹੜਾ ਹੈ ਰਿਜ਼ਰਵ ਹਲਕਾ ਹੈ। ਇਹ ਹਲਕਾ ਇੱਕ ਐਸਾ ਹਲਕਾ ਹੈ ਜਿਹੜਾ ਪੁਆਧ 'ਚ ਵੀ ਪੈਂਦਾ ਹੈ, ਦੁਆਬ 'ਚ ਵੀ ਪੈਂਦਾ ਹੈ ਤੇ ਮਾਲਵੇ 'ਚ ਵੀ ਪੈਂਦਾ ਹੈ। ਇਹ ਜੋ ਖੰਟਮਾਨਪੁਰ ਤੋਂ, ਬੱਬੂ ਮਾਨ ਦੇ ਪਿੰਡ ਤੋਂ ਸ਼ੁਰੂ ਹੋ ਕੇ, ਖਮਾਣੋ ਤੁਹਾਡੇ ਇਸ ਹਲਕੇ ਤੋਂ ਸ਼ੁਰੂ ਹੋ ਕੇ ਬਸੀ ਪਠਾਣਾ, Fatehgarh Sahib, ਅਮਲੋਹ, ਖੰਨਾ, ਜੇ ਮੈਂ ਗਲਤ ਨਾ ਹੋਵਾਂ ਤਾਂ ਵਿੱਚ ਹੀ ਹੈ ਇਹਦੇ, ਤਾਂ ਉਹ ਜਾ ਕੇ ਅਮਲੋਹ ਤੱਕ ਜਾ ਕੇ ਜਾ ਲੱਗਦਾ ਜਾ ਕੇ ਇਹ।
ਅਮਲੋਹ ਨਹੀਂ, ਰਾਏਕੋਟ।
ਰਾਏਕੋਟ ਤੱਕ ਜਾ ਲੱਗਦਾ।
ਰਾਏਕੋਟ, ਸਾਹਨੇਵਾਲ ਲੱਗੇ ਲੱਗ ਜਾਂਦਾ।
ਰਾਏਕੋਟ ਸਾਹਨੇਵਾਲ ਵੀ Fatehgarh Sahib ਦੇ ਵਿੱਚ ਹੈ?
ਹਾਂ, ਸਾਹਨੇਵਾਲ ਵੀ, ਸਾਹਨੇਵਾਲ, ਕੁਹਾੜਾ, ਇਹ ਆਪਣਾ ਅਮਰਗੜ੍ਹ ਹੋ ਗਿਆ ਤੇ ਆਪਣਾ ਅਹਿਮਦਗੜ੍ਹ ਮੰਡੀ ਹੋ ਗਈ, ਖੰਨਾ ਹੋ ਗਿਆ, ਪੈਲ ਹੋ ਗਿਆ, ਸਾਰਾ ਜਿਵੇਂ ਅਮਲੋਹ ਹੋ ਗਿਆ, ਅਮਲੋਹ, ਗੋਬਿੰਦਗੜ੍ਹ, ਖੰਨਾ, ਇਹ ਸਾਰੀਆਂ ਚੀਜ਼ਾਂ, ਬਸੀ ਹੋ ਗਿਆ, Fatehgarh Sahib, ਖਮਾਣੋ ਹੋ ਗਿਆ, ਮਾਛੀਵਾੜਾ, ਸਮਰਾਲਾ, ਇਹ ਸਾਰਾ ਵਿੱਚ ਪੈਂਦਾ।
ਸਾਹਨੇਵਾਲ ਵੀ ਫਤਿਹਗੜ੍ਹ ਸਾਹਿਬ ਜੀ। ਉਹੀ ਮੈਂ ਪੁੱਛਣਾ ਚਾਹ ਰਿਹਾ ਕਿ ਕਿਸ ਤਰ੍ਹਾਂ ਇਹਨੂੰ ਤੁਸੀਂ ਸਾਂਭ ਰਹੇ ਹੋ। ਇੱਕ ਤਾਂ ਅਚਾਨਕ ਜ਼ਿੰਮੇਵਾਰੀ ਪੈ ਗਈ ਹੈ ਲੋਕ ਸਭਾ ਲੜਨ ਦੀ, ਉਹ ਵੀ ਸੱਤਾਧਾਰੀ ਧਿਰ ਵੱਲੋਂ।
ਤੁਹਾਨੂੰ ਮੈਂ ਦੱਸਾਂ ਜੀ, ਇੱਕ ਦਿਨ ਮੈਂ ਪੂਰੇ 8 ਹਲਕੇ ਜਾ ਕੇ ਆਇਆ।
ਜੀ।
ਪਹਿਲਾਂ ਮੈਂ Fatehgarh Sahib ਗਿਆ, ਫਿਰ ਮੈਂ ਖਮਾਣੋ ਗਿਆ, ਖਮਾਣੋ ਤੋਂ ਬਾਅਦ ਸਮਰਾਲੇ ਗਿਆ, ਸਮਰਾਲੇ ਤੋਂ ਬਾਅਦ ਮਾਛੀਵਾੜੇ, ਤੇ ਮਾਛੀਵਾੜੇ ਤੋਂ ਬਾਅਦ ਮੈਂ ਗਿਆ ਕੁਹਾੜਾ, ਕੁਹਾੜੇ ਤੋਂ ਸਾਹਨੇਵਾਲ, ਸਾਹਨੇਵਾਲ ਤੋਂ ਮੈਂ ਗਿਆ ਰਾਏਕੋਟ, ਰਾਏਕੋਟ ਤੋਂ ਮੈਂ ਆਇਆ ਪਾਇਲ, ਪਾਇਲ ਤੋਂ ਖੰਨਾ, ਖੰਨੇ ਤੋਂ ਦੁਬਾਰੇ ਫਿਰ ਫਤਿਹਗੜ੍ਹ।
ਜੀ।
ਇੱਕ ਦਿਨ 'ਚ ਮੈਂ 8 ਹਲਕੇ ਕੱਟਿਆ।
ਇਹਨਾਂ ਦਾ ਬੱਸ ਦਾ ਰੂਟ ਨਹੀਂ ਜੀ ਹੁੰਦਾ।
ਮੈਂ ਕੱਢੇ, ਮੈਂ ਸਵੇਰੇ 7 ਵਜੇ ਨਿਕਲਦਾ ਤਾਂ ਸਾਰਾ ਮੈਂ ਰੂਟ ਕੱਢਿਆ ਉਹਨਾਂ, ਕਿ ਮੇਰਾ ਸ਼ੁਰੂ ਤੋਂ ਹੀ ਆਦਤ ਹੈ।
ਜੀ ਜੀ।
ਮੈਨੂੰ ਕਈ ਮੇਰੇ ਮਿੱਤਰ ਸੱਜਣ ਕਹਿ ਵੀ ਦਿੰਦੇ ਸੀ ਵੀ ਯਾਰ ਤੂੰ ਸਵੇਰੇ 7 ਵਜੇ ਨਿਕਲ ਜਾਂ 8 ਵਜੇ ਨਿਕਲ ਜਾਂਦਾ। ਯਾਰ ਜਿਨ੍ਹਾਂ ਨੇ ਕੁਛ ਕਰਨਾ ਹੈ ਜ਼ਿੰਦਗੀ 'ਚ, ਉਹਨਾਂ ਨੂੰ ਸੌਂ ਕੇ ਰਾਤਾਂ ਨਹੀਂ ਕੱਢਣੀ ਚਾਹੀਦੀ, ਮਤਲਬ ਦਿਨ ਵੀ ਕਈ ਵਾਰੀ ਉਹ ਕਰਦੇ ਆਪਾਂ, ਕਹਿੰਦੇ ਮਿਹਨਤ ਕਰਨੀ ਚਾਹੀਦੀ ਹੈ, ਵੀ ਸੌਣਾ ਨਹੀਂ ਚਾਹੀਦਾ, ਬੜਾ ਸੌਣਾ ਨਹੀਂ ਚਾਹੀਦਾ। ਜੇ ਸਵੇਰੇ ਉੱਠ ਜਲਦੀ ਉੱਠ ਕੇ ਆਪਾਂ ਆਪਦੇ ਕੰਮ ਲੱਗੀਦਾ, ਲੋਕਾਂ ਦੇ ਕੰਮ ਆਈ।
ਜੀ। ਅੱਜ ਕੱਲ੍ਹ ਜਦੋਂ ਤੁਸੀਂ ਸਰਗਰਮ ਹੋ ਹਲਕੇ ਦੇ ਵਿੱਚ ਚੋਣ ਪ੍ਰਚਾਰ 'ਚ, ਤੁਹਾਡੇ ਕਾਲੇ ਰੰਗ ਦਾ ਚਸ਼ਮਾ ਲੱਗਿਆ ਦੇਖਦੇ ਆ, ਇਹ ਕੀ ਕਾਰਨ ਹੈ ਜੀ? ਸੱਟ ਲੱਗੀ ਤੁਹਾਡੇ ਪਤਾ ਲੱਗਿਆ?
ਇਹ ਮੇਰੇ ਨਾ ਆਪਣਾ ਲੈਫਟ 'ਚ ਅੱਖ 'ਚ ਨਾ ਉਹ ਫੁੱਲ ਵੱਜ ਗਿਆ ਤੇ ਨਾ ਇੱਥੇ ਲੱਗ ਗਿਆ ਸੀ, ਆਹ ਅੱਖ ਵੀ ਰੈੱਡ ਹੈ ਹਲੇ, ਤੇ ਧੁੱਪ 'ਚ ਮੈਂ ਐਨਕ ਲਾ ਲੈਂਦਾ।
ਜੀ
ਤੇ ਹਲੇ ਹਫ਼ਤਾ 10 ਦਿਨ ਦਾ ਮੈਨੂੰ ਡਾਕਟਰ ਸਾਹਿਬ ਨੇ ਦੱਸਿਆ, ਮੈਂ ਹੁਣੇ ਡਾਕਟਰ ਸਾਹਿਬ ਕੋਲ ਜਾ ਕੇ ਆਇਆ, ਤੇ ਹਲੇ 5-6 ਦਿਨ, ਕਿਉਂਕਿ ਧੁੱਪ ਬਹੁਤ ਹੈ, ਉਹ ਜ਼ਿਆਦਾ ਗਰਮੀ ਅੱਖਾਂ ਨੂੰ ਖਰਾਬ ਕਰਦੀ ਹੈ ਤੇ ਉਹਦੇ ਨਾਲ ਲਾਉਣਾ ਪੈਂਦਾ।
ਜੀ। ਮੇਰਾ ਸਵਾਲ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਹੀ ਹੈ ਕਿ congress ਦੀ ਐਨਕ ਲਾ ਕੇ ਜਦੋਂ ਆਮ ਆਦਮੀ ਪਾਰਟੀ ਦੀ ਐਨਕ ਲਾਈ ਹੈ ਤਾਂ ਉਸ 'ਚੋਂ ਪੰਜਾਬ ਜਾਂ ਉਸ 'ਚੋਂ ਰਾਜਨੀਤੀ ਕਿਸ ਤਰ੍ਹਾਂ ਦਿਖਦੀ ਹੈ ਹੁਣ?
ਐਕਚੁਅਲੀ ਆਮ ਆਦਮੀ ਪਾਰਟੀ 'ਚ ਤੇ ਜਿਹੜਾ 75 ਸਾਲ 'ਚ ਨਹੀਂ ਕੀਤਾ ਦੂਜੀਆਂ ਪਾਰਟੀਆਂ ਦਾ, ਚਾਹੇ ਮੈਂ ਉਹਨੂੰ ਪਾਰਟੀਸਪੇਟ ਕੀਤਾ, ਚਾਹੇ ਮੈਂ ਉਹਨਾਂ 'ਚ ਰਿਹਾ, ਪਰ ਸਹੀ ਮਾਇਨੇ 'ਚ ਭਗਵੰਤ ਮਾਨ ਦੇ ਲੋਕੀ ਇਹ ਕੰਮ ਨਾ ਬੋਲਦੇ ਆ ਪੰਜਾਬ 'ਚ।
ਜੀ।
ਜਿਹੜੇ 75 ਸਾਲ ਲੋਕਾਂ ਨੇ ਦੇਖੇ ਨਹੀਂ। ਹੁਣ ਮੈਂ ਇੱਕੋ ਹੀ ਗੱਲ ਕਰਦਾ, ਚਾਹੇ ਉਹ ਆਪਣੇ ਕੈਪਟਨ ਸਾਹਿਬ ਰਹੇ, ਚਾਹੇ ਬਾਦਲ ਸਾਹਿਬ ਰਹੇ, ਪਰ ਅੱਜ ਜਿਹੜੀ ਪਾਣੀ ਦੀ ਗੱਲ ਕਰਦਾ, ਅੱਜ ਪਾਣੀ 24 ਘੰਟੇ ਹੈ। ਜਦੋਂ ਮਰਜ਼ੀ ਜੱਟ ਜਾ ਕੇ ਆਪਣੀ ਜ਼ਮੀਨ ਨੂੰ ਬਟਨ ਦਬਾ ਕੇ ਲਾ ਸਕਦਾ ਮੋਟਰਾਂ ਦਾ। ਤੇ ਇਹ ਬੜੀ ਵੱਡੀ ਗੱਲ ਹੈ, ਉਹ ਕਦੇ ਵੀ ਕਿਸੇ ਚੀਫ ਮਿਨਿਸਟਰ ਨੇ ਇੱਦਾਂ ਨਹੀਂ ਕੀਤਾ। ਤੇ ਬਾਕੀ ਜਿਹੜਾ ਜ਼ੀਰੋ ਬਿੱਲ ਹੈ, 400 ਆਪਣੇ ਆਪਾਂ ਯੂਨਿਟ ਦੇ ਰਹੇ, ਤੇ ਇਹ ਬੜਾ ਵੱਡਾ, ਇਹਦਾ 600 ਯੂਨਿਟ ਹੋ ਗਿਆ ਨਾ, 600 ਯੂਨਿਟ ਇਹਦਾ ਬਹੁਤ ਵੱਡਾ ਅਸਰ ਹੈ, ਕਿਉਂਕਿ 300 ਯੂਨਿਟ ਹੈਗਾ ਤੇ ਇਹਦਾ 600 ਯੂਨਿਟ ਦੋ ਮਹੀਨੇ ਦਾ ਇਕੱਠਾ ਹੁੰਦਾ ਨਾ, ਉਹ 600 ਯੂਨਿਟ ਜਿਹੜਾ ਉਹਦਾ ਬਹੁਤ ਵੱਡਾ ਅਸਰ ਹੈ। ਉਹ 'ਚ ਜ਼ਿਮੀਂਦਾਰ ਭਰਾ ਵੀ, ਚਾਹੇ ਐਸਸੀ ਸਾਡੇ ਬੀਸੀ ਭਰਾ, ਉਹ ਚੀਜ਼ ਦਾ ਸਾਰੇ ਬੈਨੀਫਿਟ ਲੈ ਰਹੇ।
ਜੇਕਰ ਆਪਾਂ ਤੁਹਾਡੇ ਦੁਬਾਰਾ ਫਿਰ ਹਲਕੇ ਦੀ ਗੱਲ ਕਰੀਏ, ਤੁਹਾਡੇ ਸਾਹਮਣੇ ਹੁਣ ਕਾਂਗਰਸ ਵੱਲੋਂ ਡਾਕਟਰ ਅਮਰ ਸਿੰਘ ਨੇ, ਅਕਾਲੀ ਦਲ ਵੱਲੋਂ ਬਿਕਰਮਜੀਤ ਸਿੰਘ ਖਾਲਸਾ ਨੇ, ਤਾਂ ਕਿਸ ਤਰ੍ਹਾਂ ਵੱਡਾ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਆਪਣੀ ਪੁਰਾਣੀ ਪਾਰਟੀ ਕਾਂਗਰਸ ਨਾਲ?
ਮੈਂ ਦੱਸਦਾ ਜੀ, ਮੈਂ ਦੱਸਦਾ ਜੀ, ਜਿਹੜੇ ਕਾਂਗਰਸ ਤੇ ਅਕਾਲੀ ਦਲ ਇਕੁਅਲ ਹੀ ਰਹਿਣਗੇ, ਇੱਕ ਬਰਾਬਰ ਰਹਿਣਗੇ। ਮੇਰਾ ਮਾਰਜਨ ਬਹੁਤ ਜ਼ਿਆਦਾ ਵੱਧ ਹੋਊ। ਫਿਰ ਮੇਰਾ ਕਮ ਸੇ ਕਮ ਘੱਟੋ ਘੱਟ ਲੱਖ ਤੇ 1.5 ਲੱਖ ਦਾ ਮਾਰਜਨ ਜਿਹੜਾ ਅੱਜ ਦੇ ਲੋਕੀ ਉਹ ਨੇ, ਜੇ ਇਹਨਾਂ ਹੋਊਗਾ, ਮੈਨੂੰ ਪੂਰੀ ਆਸ ਮੈਂ ਜਿੱਤੂੰਗਾ।
ਇਹ ਤੁਹਾਨੂੰ ਪੂਰੀ
ਇਹ ਪੂਰਾ ਪੂਰਾ ਯਕੀਨ ਹੈ। ਜੇ ਪਿੰਡਾਂ 'ਚ ਹੁਣ ਤੋਂ ਟਿਕਟ ਮੈਂ 350 ਪਿੰਡਾਂ 'ਚ ਮੈਂ ਜਾਇਆ 350, ਹਾਂ, ਘੱਟੋ ਘੱਟ 12-13 ਮੈਂ ਸ਼ਹਿਰਾਂ 'ਚ ਆਇਆ ਜਿਹੜੇ ਸਾਡੇ ਮੇਨ ਪੈਂਦੇ, ਤੇ ਮਤਲਬ ਪੂਰਾ ਰਿਸਪੌਂਸ ਹੈ।
ਜਾ ਆਏ ਹੋ ਤੁਸੀਂ ਜਿੱਦਣ ਦਾ ਤੁਹਾਡਾ ਨਾਮ ਐਲਾਨਿਆ ਗਿਆ। ਜੀ।
ਕਿਸੇ ਪਿੰਡ 'ਚ ਕਿਸੇ ਇਹ ਨਹੀਂ ਕਿਹਾ ਵੀ ਤੂੰ ਆਪਣੀ ਪਾਰਟੀ ਛੱਡ ਕੇ ਵੀ ਆਮ ਆਦਮੀ।
ਇਹ ਵੱਡਾ ਹੁੰਦਾ ਨਾ ਆਪਣਾ ਕਾਡਰ, ਕਈ ਵਾਰ ਕਹਿਣ ਲੱਗ ਜਾਂਦਾ ਜੀ ਅਸੀਂ।
ਮੈਂ ਕਹਿੰਦਾ ਇਹ ਕਾਡਰ ਨੇ ਐਕਸੈਪਟ ਕੀਤਾ, ਫੁੱਲ ਐਕਸੈਪਟ ਕੀਤਾ, ਸਾਡੇ ਨੇ ਵੀ ਕੀਤਾ, ਜਿਹੜੇ ਆਮ ਆਦਮੀ ਪਾਰਟੀ ਨੇ ਉਹਨਾਂ ਨੇ ਵੀ ਐਕਸੈਪਟ ਕੀਤਾ।
ਜੀ ਜੀ ਜੀ। GP ਸਾਹਿਬ, ਜਿਸ ਤਰ੍ਹਾਂ ਤੁਸੀਂ ਬੜੇ ਲੰਮੇ ਸਮੇਂ ਤੋਂ ਅਸੀਂ ਨਿੱਜੀ ਤੌਰ ਤੇ ਵੀ ਜਾਣਦੇ ਹਾਂ, ਤੁਸੀਂ ਇਸ ਇਲਾਕੇ 'ਚ ਸਰਗਰਮ ਹੋ, ਤੁਸੀਂ MLA ਵੀ ਰਹੇ ਹੋ, ਸਰਗਰਮੀ ਤੁਹਾਡੀ ਵੈਸੇ ਹੀ ਹੈ, ਤੁਹਾਡਾ ਸਹਿਚਾਰ ਬਹੁਤ ਹੈ।
ਹਾਂਜੀ,
ਮੈਂ ਸਿੱਧੇ ਤੌਰ ਤੇ ਕਹਾਂ, ਭਾਵੇਂ ਇੱਥੋਂ ਡਾਕਟਰ ਬਲਬੀਰ ਸਿੱਧੂ ਨੇ, ਸੌਰੀ ਬਲਬੀਰ ਸਿੱਧੂ ਜਿਹੜੇ ਨੇ ਕਾਂਗਰਸ ਦੇ ਸਾਬਕਾ ਮੰਤਰੀ ਰਹੇ ਨੇ, ਚਰਨਜੀਤ ਸਿੰਘ ਚੰਨੀ ਹੋਣ, ਭਾਵੇਂ ਉਹਨਾਂ ਨਾਲ ਤੁਹਾਡਾ ਇੱਟ ਖੜਕਾ ਵੀ ਵਿਦਇਨ ਕਾਂਗਰਸ ਚੱਲਦਾ ਰਿਹਾ।
ਹਾਂ, ਹੂੰ
ਹੋਰ ਜਿੰਨਾ ਵੀ ਕਾਡਰ ਹੈ ਕਾਂਗਰਸ ਦਾ ਜੋ ਲੋਕਲ ਹੈ, ਮੋਹਾਲੀ ਦਾ ਕਾਡਰ ਕਹਿ ਲਓ, ਅਨੰਦਪੁਰ ਸਾਹਿਬ ਦਾ ਕਾਡਰ ਕਹਿ ਲਓ, ਫਤਿਹਗੜ੍ਹ ਸਾਹਿਬ ਦਾ ਕਾਡਰ ਕਹਿ ਲਓ, ਤੁਹਾਡੇ ਨਿੱਜੀ ਸੰਬੰਧ ਨੇ ਉਹਨਾਂ ਨਾਲ, ਉਹਨਾਂ ਦੋਸਤਾਂ ਨੇ ਤੁਹਾਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਹੂੰ ਹੂੰ। ਨਹੀਂ, ਚਲੋ ਗੱਲ ਹੈ ਜੀ, ਜਦੋਂ ਤੁਸੀਂ ਮਨ ਬਣਾ ਲਿਆ ਵੀ ਉਸ ਪਾਰਟੀ ਨੂੰ ਆਪਾਂ ਪਾਰਟੀ ਵਜਾਈ ਜਿਨ੍ਹਾਂ ਨੇ ਪੰਜਾਬ 'ਚ ਕੰਮ ਕਰ ਰਹੇ, ਜਿਨ੍ਹਾਂ ਲੋਕਾਂ ਦਾ ਸਹੀ ਮਾਇਨੇ 'ਚ ਕੰਮ ਕੀਤਾ, ਜਿਵੇਂ ਬਿਜਲੀ ਦਾ ਕੀਤਾ, ਚੰਗੀ ਐਜੂਕੇਸ਼ਨ ਹੋ ਰਹੀ ਹੈ, ਚਾਹੇ ਚੰਗੀ ਜਿਹੜੀਆਂ ਸਿਹਤ ਸੇਵਾਵਾਂ ਉਹ ਲੋਕਾਂ ਨੂੰ ਮਿਲ ਰਹੀਆਂ ਨੇ, ਚੰਗੀ ਜਿਵੇਂ ਜੋਬ ਦੀ ਗੱਲ ਹੈ, 43,000 ਦੇ ਕਰੀਬ ਜਿਹੜੀ ਜੋਬ ਆਪਣੇ ਇਹ ਗੌਰਮੈਂਟ ਨੇ ਦਿੱਤੀ ਹੈ, ਇਹ ਬਹੁਤ ਵੱਡਾ ਉਪਰਾਲਾ ਸਰਕਾਰ ਦਾ ਹੈਗਾ।
ਜੀ ਜੀ।
ਲੋਕ, ਮੈਂ ਜਦੋਂ ਪਿੰਡਾਂ ਜਾਂਦਾ, 12,000 ਦੇ ਕਰੀਬ ਪਿੰਡ ਪੈਂਦੇ ਆ, ਮੈਂ ਵੀ 350 ਪਿੰਡਾਂ 'ਚ ਗਿਆ ਤੇ 350 ਪਿੰਡ 'ਚ ਕਿਸੇ ਨੂੰ 2 ਬੰਦੇ ਨੌਕਰੀ ਮਿਲੀ ਕਿ 300 ਮਿਲੀ, ਹਰ ਪਿੰਡ 'ਚ ਸਰਕਾਰੀ ਨੌਕਰੀ ਮਿਲੀ ਹੈ। ਇਹ ਬਹੁਤ ਵੱਡਾ ਪਿੰਡਾਂ 'ਚ ਲੋਕਾਂ ਨੂੰ ਇਹ ਚੀਜ਼ ਦਾ ਫਾਇਦਾ ਹੋਇਆ।
GP ਸਾਹਿਬ, ਤੁਸੀਂ ਵੀ ਦਲ ਬਦਲੀ ਕੀਤੀ ਹੈ, ਦਲ ਬਦਲੀ ਕਰਕੇ ਟਿਕਟ ਲਈ ਹੈ। ਤੁਹਾਡੀ ਕਾਂਗਰਸ ਚੋਂ ਦਲ ਬਦਲੀਆਂ ਜ਼ਿਆਦਾ ਹੋਈਆਂ ਨੇ ਪੰਜਾਬ ਕਾਂਗਰਸ ਦੇ ਵਿੱਚ। ਆਪਾਂ ਭਾਵੇਂ ਪਰਨੀਤ ਕੌਰ ਹੋਣਾਂ ਦੀ ਗੱਲ ਕਰ ਲਈਏ, ਉਹ ਤਾਂ ਮੌਜੂਦਾ ਮੈਂਬਰ ਪਾਰਲੀਮੈਂਟ ਵੀ ਸੀ। ਰਵਨੀਤ ਸਿੰਘ ਬਿੱਟੂ ਦੀ ਗੱਲ ਕਰ ਲਈਏ, ਉਹ ਵੀ ਮੌਜੂਦਾ ਮੈਂਬਰ ਪਾਰਲੀਮੈਂਟ ਸਨ। ਕੀ ਕਾਰਨ ਹੈ ਕਿ ਪੰਜਾਬ ਕਾਂਗਰਸ ਨੂੰ ਲੋਕ ਛੱਡ ਕੇ ਜਾ ਰਹੇ ਨੇ?
ਪੰਜਾਬ 'ਚ ਸਭ ਤੋਂ ਵੱਡੀ ਗੱਲ ਹੈ, ਉਹ ਡਿਸਪਲਿਨ ਦੀ ਗੱਲ ਹੈ। ਅਨੁਸ਼ਾਸਨ ਨਹੀਂ ਗਾ, ਨਾ ਉੱਪਰ ਹੈ ਨਾ ਪੰਜਾਬ 'ਚ ਹੈ। ਤੇ ਅੱਜ ਜੋ ਲੋਕ ਛੱਡ ਰਹੇ ਹੈ, ਉਹ ਇਹ ਇਸੀ ਗੱਲ ਛੱਡ ਰਹੇ ਵੀ ਪਤਾ ਨਹੀਂ ਟਿਕਟ ਵੀ ਦਿੰਦੇ ਆ ਤੇ ਹਰਾਉਣ ਦੀਆਂ ਕੋਸ਼ਿਸ਼ਾਂ ਵੀ ਕਰਦੇ ਨੇ।
ਟਿਕਟ ਵੀ ਦਿੰਦੇ ਨੇ ਤੇ ਹਰਾਉਣ ਦੀ ਕੋਸ਼ਿਸ਼ ਵੀ ਕਰਦੇ ਨੇ।
ਹਰਾਉਣ ਦੀ ਕੋਸ਼ਿਸ਼ ਹੁੰਦੀ ਆ।
ਤੁਸੀਂ ਭੁਗਤ ਭੋਗੀ ਹੋ, ਜੇ ਮੈਂ ਗਲਤ ਨਾ ਹੋਵਾਂ।
ਮੈਂ ਭੋਗੀ ਵੀ।
ਬਸੀ ਪਠਾਣਾ 'ਚ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ ਸਾਬਕਾ ਚੀਫ ਮਿਨਿਸਟਰ ਨੇ, ਉਹਨਾਂ ਦੇ ਭਰਾ ਆਜ਼ਾਦ ਖੜ ਗਏ ਸੀ।
ਹਾਂਜੀ, ਪਰ ਮੈਂ ਉਦੋਂ ਇਕੱਲੇ ਨਾਲ ਲੜਾਈ
ਤੇ ਚੰਨੀ ਰੋਕ ਨਹੀਂ ਸਕੇ ਸੀ ਉਹਨਾਂ ਨੂੰ। ਕੀ ਉਦੋਂ ਦੀ ਹੀ ਜਿਹੜੀ ਹੈਗੀ ਹੈ ਰੜਕ ਸੀ ਜਿਹੜੀ ਚੱਲਦੀ ਸੀ ਮਨ 'ਚ, ਕਸਕ ਸੀ?
ਰੜਕ ਸੀਗੀ। ਤੇ ਆਉਣ ਵਾਲਾ ਟਾਈਮ ਮੈਨੂੰ ਲੱਗਿਆ ਵੀ ਇਹ ਆਉਣ ਵਾਲੇ ਟਾਈਮ 'ਚ ਫਿਰ ਵੀ ਹੈਵੀ ਰਹਿਣਗੇ, ਵੀ ਮੇਰੇ ਦੁਸ਼ਮਣ ਜਿਹੜੇ ਪਾਰਟੀ 'ਚ ਉਹ ਹੈਵੀ ਰਹਿਣਗੇ ਤੇ ਮੈਂ ਦਰਕਿਨਾਰਾ ਹੀ ਠੀਕ ਸਮਝਿਆ ਕਰ।
ਇਹ ਜੇਕਰ ਚਰਨਜੀਤ ਸਿੰਘ ਚੰਨੀ ਆਖਰੀ 3-4 ਮਹੀਨਿਆਂ 'ਚ ਮੁੱਖ ਮੰਤਰੀ ਨਾ ਬਣਦੇ ਤੇ ਉਹ ਜਿਹੜੇ ਨੇ ਤਾਕਤਵਰ ਨਾ ਹੁੰਦੇ ਕਾਂਗਰਸ ਦੇ ਵਿੱਚ, ਫਿਰ ਸ਼ਾਇਦ ਤੁਹਾਡੀ ਪੋਜੀਸ਼ਨ ਕੁਝ ਹੋਰ ਹੁੰਦੀ ਕਾਂਗਰਸ 'ਚ। ਮੰਨਦੇ ਹੋ ਇਸ ਗੱਲ ਨੂੰ?
ਨਹੀਂ, ਚਲੋ ਗੱਲ ਇਹ ਠੀਕ ਹੈ, ਪਰ ਮੈਂ ਹੁਣ ਦੱਸਦਾ, ਮੈਂ ਜਿਹੜੀ ਛੱਡਦਾ, ਮੈਂ ਕਾਂਗਰਸ ਛੱਡਤੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਿਉਂਕਿ ਗੱਲ ਅੱਜ ਭਗਵੰਤ ਮਾਨ ਜੀ ਨੂੰ ਆਪਾਂ ਸਾਰੇ ਪੰਜਾਬ ਪਸੰਦ ਕਰਦੇ ਆ। ਇਹਨਾਂ ਦੇ ਸਭ ਸਿੰਘ ਸ਼ਾਸਨ, ਜੇ ਭਗਵੰਤ ਮਾਨ ਜੀ ਨੇ ਕਹਿ ਤਾ ਤਾਂ ਸਭ ਨੂੰ ਪ੍ਰਵਾਨ ਹੈ। ਇਹ ਨਹੀਂ ਜੇ ਇਹਨਾਂ ਦਾ ਕੋਈ ਬੋਲੇ, ਜੇ ਇਹਨਾਂ ਦਾ ਕੋਈ ਸੀਨੀਅਰ ਲੀਡਰ ਕੋਈ ਗੱਲ ਕਹਿ ਰਿਹਾ ਤਾਂ ਉਹਨੂੰ ਲੋਕੀ ਐਕਸੈਪਟ ਨਹੀਂ ਕਰਦੇ ਨਾ। ਲੀਡਰ ਇੱਕ ਦੂਜੇ ਦੀ ਮਤਲਬ ਲੱਤਾਂ ਖਿੱਚਦੇ ਆ। ਉਹੀ ਜਿਵੇਂ ਗੱਲ ਕੀਤੀ ਹੈ, ਟਿਕਟ ਦੇ ਵੀ ਜਾਂਦੇ ਤੇ ਹਰਾਉਣ ਦੀ ਗੱਲ ਕਰਦੇ ਆ। ਜੇ ਪੰਜ ਲੀਡਰ ਨੇ ਇਹਨਾਂ ਦੇ, ਪੰਜ ਲੀਡਰ ਤੇ ਪੰਜੇ ਲੀਡਰ ਆਪਦੀਆਂ ਆਪਣੀਆਂ ਸੁਰਾਂ ਉਹਨਾਂ ਦੀਆਂ ਵੱਖਰੀਆਂ ਨੇ।
ਪੰਜ ਲੀਡਰ ਅਮਰਿੰਦਰ ਸਿੰਘ ਰਾਜਾ ਵੜਿੰਗ ਪੀਪੀਸੀਸੀ ਦੇ ਪ੍ਰਧਾਨ, ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਦੀ ਸ਼ਾਇਦ ਤੁਸੀਂ ਗੱਲ ਕਰਦੇ ਹੋਵੋਗੇ, ਤੇ ਬਾਕੀ ਦੋ
ਇਹ ਵੀ ਹਾਂ, ਇਹ ਵੀ ਸਾਰੇ ਹੋ ਗਏ। ਵੀ ਵੱਖਰੇ ਵੱਖਰੇ ਆ ਸਾਰੇ।
ਸਾਰੇ ਵੱਖਰੇ ਵੱਖਰੇ ਨੇ।
ਸਾਰੇ ਵੱਖਰੇ ਵੱਖਰੇ ਨੇ।
ਸਭ ਦੀ ਆਪਣੀ ਆਪਣੀ ਰਾਗ ਹੈ ਆਪਣਾ ਆਪਣਾ।
ਸਭ ਦੇ ਆਪਦੇ ਆਪਣੇ
ਜੀ, ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ, ਕਿਉਂਕਿ ਆਮ ਆਦਮੀ ਪਾਰਟੀ 2 ਸਾਲਾਂ ਦੇ ਡਿਵੈਲਪਮੈਂਟ ਦੇ ਨੂੰ ਆਧਾਰ ਬਣਾ ਕੇ ਚੋਣ ਲੜਦੀ ਹੈ। ਹਾਲਾਂਕਿ ਤੁਹਾਡੇ ਹਲਕੇ ਦੇ ਵਿੱਚ, ਬਸੀ ਪਠਾਣਾ ਦੇ ਵਿੱਚ, ਜੋ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਤੁਹਾਨੂੰ ਜਿਨ੍ਹਾਂ ਨੇ ਹਰਾਇਆ ਸੀ, ਤੁਸੀਂ ਕਾਂਗਰਸ ਵੱਲੋਂ ਲੜੇ ਸੀ, ਉਹਨਾਂ ਨੇ ਡਿਵੈਲਪਮੈਂਟ ਕੀਤੀ ਹੋਏਗੀ, ਤਾਂ ਤੁਸੀਂ ਉਹਨਾਂ ਦੀ ਡਿਵੈਲਪਮੈਂਟ ਤੇ ਨਾਲ ਹੀ ਹੋਰ ਕਿਹੜੇ ਫਤਿਹਗੜ੍ਹ ਸਾਹਿਬ ਦੇ ਮੁੱਦੇ ਜਿਹੜੇ ਨੇ ਤੁਸੀਂ ਲੈ ਕੇ ਚੋਣ ਲੜਦੇ ਹੋ, ਕਿਹੜੇ ਪ੍ਰੋਮਿਸ ਕਰਨ ਜਾ ਰਹੇ ਹੋ, ਕਿਹੜੀਆਂ ਗਰੰਟੀਆਂ ਦੇ ਰਹੇ ਹੋ ਫਤਿਹਗੜ੍ਹ ਸਾਹਿਬ ਨੂੰ?
ਨਹੀਂ, ਨਹੀਂ, ਮੈਂ ਦੱਸਦਾ ਜੀ, ਕਿਉਂਕਿ ਪਹਿਲਾਂ ਤਾਂ ਜਦੋਂ ਵੋਟ ਮੰਗਣੀ ਹੈ, ਜਦੋਂ ਵੋਟ ਮੰਗਣੀ ਹੈ ਤੇ ਫਿਰ ਸਰਕਾਰ ਦੇ ਕੰਮ ਤਾਂ ਕਰਾਉਣੇ ਪੈਣੇ ਵੀ ਸਰਕਾਰ ਨੇ 2 ਸਾਲ ਦੇ ਵਿੱਚ ਕੀ ਕੀਤਾ, ਐਜੂਕੇਸ਼ਨ ਤੇ ਕੀ ਕੀਤਾ, ਹੈਲਥ ਤੇ ਕੀ ਕੀਤਾ, ਕਿਸਾਨਾਂ ਲਈ ਕੀ ਕੀਤਾ, ਜੌਬ ਲਈ ਕੀ ਕੀਤਾ।
ਜੀ, ਜੀ, ਜੀ,
ਘੱਟੋ ਘੱਟ ਜਿਵੇਂ ਆਪਾਂ ਗੱਲ ਕੀਤੀ 43,000 ਦੇ ਕਰੀਬ ਜੌਬ ਮਿਲੀ ਹੈ।
ਜੀ,
ਤੇ ਆਪਣਾ ਜਿਵੇਂ ਗੰਨੇ ਦੀ ਪੇਮੈਂਟ ਸੀ, ਉਹ ਵੀ 2-2 2.5-2.5 ਸਾਲ ਮਿਲਦੀ ਨਹੀਂ ਸੀ।
ਅੱਜ ਜੇ ਗੰਨਾ ਆਪਾਂ ਮਿੱਲਾਂ ਸੁੱਟਦੇ ਹਾਂ ਤੇ ਘੱਟੋ ਘੱਟ 20 ਤੇ 25 ਦਿਨ ਚ ਉਹਦੀ ਪੇਮੈਂਟ ਜੱਟ ਨੂੰ ਮਿਲਦੀ ਹੈ। ਤੇ ਗੌਰਮੈਂਟ ਦਾ ਜਿਵੇਂ ਜੌਬ ਦੇਣੀਆਂ, ਇਹ ਬਹੁਤ ਬੜੀ ਚਿਰ ਬਾਅਦ ਹੋਇਆ ਵੀ 2 ਸਾਲ ਦੇ ਵਿੱਚ ਇੰਨੀਆਂ ਜੌਬ ਦੇਣੀਆਂ, ਇਹ ਵੀ ਮੈਂ ਭਗਵੰਤ ਮਾਨ ਜੀ ਦੀ ਬਹੁਤ ਵੱਡੀ ਦੇਣ ਹੈ। ਤੇ ਬਾਕੀ ਮੈਂ ਆਪਦੀ ਗੱਲ ਕਰਦਾ, ਜੇ ਮੈਂ ਲੋਕ ਸਭਾ 'ਚ ਜਾਵਾਂਗਾ ਤੇ ਇੱਕ ਬਹੁਤ ਵੱਡਾ ਜਿਵੇਂ ਇੱਥੇ ਟੂਰਿਸਟ ਹੱਬ ਆਪਾਂ Fatehgarh Sahib, ਜਿਵੇਂ ਇੱਥੇ ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ ਦੇ, ਬਾਬਾ ਫਤਿਹ ਸਿੰਘ ਦੀ ਇਤਿਹਾਸਕ ਧਰਤੀ ਹੈ, ਉਹਨੂੰ ਲੋਕ ਦੂਰ ਦਰਾਡਿਆਂ ਚੋਂ NRI ਭਰਾ ਜਾਂ ਦੂਜੀਆਂ ਕੰਟਰੀਆਂ ਤੋਂ ਜਾਂ ਦੂਜੀਆਂ ਸਟੇਟਾਂ 'ਚ ਲੋਕ ਮੱਥਾ ਕੇ ਟੇਕਦੇ ਨੇ। ਬਾਕੀ ਉਹ ਬੜੀ ਪਵਿੱਤਰ ਧਰਤੀ ਹੈ ਤੇ ਸ਼ਹਾਦਤ ਵਾਲੀ ਧਰਤੀ ਹੈ, ਤਾਂ ਕਿ ਲੋਕ ਉੱਥੇ ਮੱਥਾ ਟੇਕਣ। ਉਹ ਟੂਰਿਸਟ ਹੱਬ ਬਣਾਉਣਾ ਚਾਹੁੰਦੇ ਹਾਂ ਆਉਣ ਵਾਲੇ ਟਾਈਮ ਵੀ ਇਹ Fatehgarh Sahib ਹੈਰੀਟੇਜ ਇਹ ਸ਼ਹਿਰ ਬਣੇ ਤਾਂ ਕਿ ਦੁਨੀਆ 'ਚ ਪਛਾਣਿਆ ਜਾਵੇ।
ਜਿਹੜੇ ਦੂਜੇ ਰਿਜ਼ਰਵ ਹਲਕੇ ਨੇ ਪੰਜਾਬ ਦੇ Fatehgarh Sahib ਤੋਂ ਇਲਾਵਾ, ਫਰੀਦਕੋਟ ਦੀ ਗੱਲ ਕਰ ਲਓ, ਜਲੰਧਰ ਦੀ ਗੱਲ ਕਰ ਲਓ, ਕੀ ਤੁਸੀਂ ਉੱਥੇ ਵੀ ਜਾਓਗੇ ਚੋਣ ਪ੍ਰਚਾਰ ਲਈ?
ਨਹੀਂ, ਚੋਣ ਪ੍ਰਚਾਰ ਤਾਂ ਸਾਡੇ CM ਸਾਹਿਬ ਹੀ ਜਾਣਗੇ ਜਾਂ ਕੋਈ ਹੋਰ ਨਹੀਂ ਜੀ,
ਜੇ ਤੁਹਾਡੀ ਲੋੜ ਪੈਂਦੀ ਹੈ, ਕਿਉਂਕਿ ਉੱਥੇ ਤੁਹਾਡੇ ਪੁਰਾਣੇ ਕਾਂਗਰਸ ਦੇ ਸ਼ਰੀਕ ਜਿਹੜੇ ਨੇ ਚਰਨਜੀਤ ਸਿੰਘ ਚੰਨੀ ਚੋਣ ਲੜਦੇ ਨੇ, ਤੁਹਾਡੀ ਲੋੜ ਪੈ ਸਕਦੀ ਹੈ ਜਲੰਧਰ?
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਅਸੀਂ ਆਪਣੀ ਪਾਰਟੀ ਲਈ, ਆਮ ਆਦਮੀ ਪਾਰਟੀ ਲਈ ਅਸੀਂ ਫੋਨ 'ਤੇ ਵੀ ਕੰਪੇਨ ਕਰ ਸਕਦੇ ਹਾਂ, ਲੋਕਾਂ ਨੂੰ ਦੱਸ ਵੀ ਸਕਦੇ ਹਾਂ, ਕਿਉਂਕਿ ਕੈਂਡੀਡੇਟ ਦਾ ਜਾਣਾ ਬੜਾ ਔਖਾ ਹੁੰਦਾ, ਉਹ ਹੁੰਦਾ ਵੀ ਆਪਣੀ ਹਲਕਾ ਹੀ ਬੜਾ ਵੱਡਾ ਹੁੰਦਾ, ਕਿਉਂਕਿ ਇਹ ਵੀ ਬਹੁਤ ਵੱਡਾ ਹਲਕਾ Fatehgarh Sahib, 9 ਕੌਂਸਟੀਚੁਐਂਸੀ ਹੈ।
ਜੀ, ਰਿਸਕੀ ਹੈ ਜੀ।
ਤੇ ਕਹਿਣ ਦਾ ਮਤਲਬ ਇਹ ਹੈ ਵੀ ਬੰਦਾ ਆਪਦੀ ਇਲੈਕਸ਼ਨ ਬਿਜੀ ਰਹਿੰਦਾ, ਤੇ ਬਾਕੀ ਸਾਨੂੰ ਪੂਰੀ ਆਸ ਹੈ ਪੂਰੇ ਪੰਜਾਬ 'ਚ 13 ਦੀ 13 ਸੀਟਾਂ ਦੀ ਜਿੱਤਾਂਗੇ।
ਜੀ, ਅਸੀਂ ਗੱਲ ਕੀਤੀ ਹੈ Sri Fatehgarh Sahib ਤੋਂ, Sri Fatehgarh Sahib ਰਿਜ਼ਰਵ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ Gurpreet Singh GP ਉਹਨਾਂ ਨਾਲ। Gurpreet Singh GP ਹਾਲੇ ਕੁਝ ਦਿਨ ਪਹਿਲਾਂ ਹੀ ਕਾਂਗਰਸ ਛੱਡ ਕੇ, ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ 'ਚ ਆਏ। ਸੁਭਾਗਵਸ DainikSavera ਨੇ ਇਹ ਖਬਰ ਜਿਹੜੀ ਹੈ ਸਭ ਤੋਂ ਪਹਿਲਾਂ ਬ੍ਰੇਕ ਕੀਤੀ ਸੀ ਕਿ Gurpreet Singh GP ਸ਼ਾਮਲ ਹੋ ਰਹੇ ਨੇ ਤੇ GP ਅੱਜ ਸਾਡੇ ਨਾਲ ਬਣੇ ਹੋਏ ਸਨ।
Thank you ਤੁਹਾਡਾ।
ਇਹਨਾਂ ਨੇ ਆਪਣੀ ਰੂਪਰੇਖਾ, ਕਾਂਗਰਸ ਕਿਉਂ ਛੱਡਣੀ ਪਈ, ਆਮ ਆਦਮੀ ਪਾਰਟੀ 'ਚ ਕਿਉਂ ਆਏ ਤੇ ਕਿਹੜੇ ਮੁੱਦਿਆਂ ਨੂੰ ਲੈ ਕੇ ਇਹ ਲੋਕ ਸਭਾ ਜਿਹੜੀ ਸੀਟ ਹੈ ਸਰ ਕਰਨ ਦੀ ਤਿਆਰੀ 'ਚ ਨੇ, ਕਿਉਂਕਿ ਵੱਡਾ ਵਾਈਡੈਸਟ ਹਲਕਾ ਪੰਜਾਬ ਦਾ ਹੈ। ਮੈਂ ਪਹਿਲਾਂ ਕਿਹਾ ਖਮਾਣੋ ਤੋਂ ਸ਼ੁਰੂ ਹੋ ਕੇ ਰਾਏਕੋਟ ਤੱਕ ਜਾ ਲੱਗਦਾ ਹੈ ਤੇ ਇੱਧਰ ਸਮਰਾਲਾ, ਖੰਨਾ, ਪਾਇਲ, ਇਹ ਸਾਰੇ ਹਲਕੇ ਜਿਹੜੇ ਨੇ ਇਹ Fatehgarh Sahib ਹਲਕੇ ਚ ਆਉਂਦੇ ਨੇ। ਬੜਾ ਹੀ ਰਲਵਾਂ ਮਿਲਵਾਂ ਹਲਕਾ ਹੈ, ਪੁਆਧ ਦਾ ਰੰਗ ਵੀ ਹੈ, ਮਲਵਈ ਰੰਗ ਵੀ ਹੈ ਤੇ ਦੁਆਬ ਦਾ ਰੰਗ ਵੀ ਹੈ ਤੇ ਸ਼ਹੀਦਾਂ ਦੀ ਧਰਤੀ ਹੈ।
ਦੁਆਬੇ ਦਾ ਜੀ।
DainikSavera ਨੂੰ ਸਮਾਂ ਦੇਣ ਵਾਸਤੇ ਬਹੁਤ ਸ਼ੁਕਰੀਆ ਜੀਪੀ ਜੀ।
ਨੀਲਪ੍ਰੀਤ ਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਹਮੇਸ਼ਾ ਹੀ ਆਪਣੇ ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਹੋ, ਲੀਡਰਾਂ ਦੀ ਗੱਲ ਕਰਦੇ ਹੋ, ਤੁਹਾਡਾ ਮੈਂ ਦਿਲ ਦੀ ਗਹਿਰਾਈ ਸਰ ਧੰਨਵਾਦ।
ਜੀ ਜੀ, ਮਿਹਰਬਾਨੀ, ਮਿਹਰਬਾਨੀ।
Thank you.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।